साचा सुख केवल सतगुरु जी तुम्हारे चरणों में, यही बेनती है पल पल छिन छिन रहे ध्यान तुम्हारे चरणों में जी।
ਔਰ ਇਹ ਬਹੁਤ ਵੱਡੀ ਕੁਰਬਾਨੀ ਹੈ ਪਰਿਵਾਰ ਦੀ ਔਰ ਮਾਤਾ ਦੀ ਕਿ ਮਾਤਾ ਜੀ ਨੇ ਕਿਹਾ ਸੀ, ਇੱਛਾ ਕੀਤੀ, ਜ਼ਾਹਰ ਕੀਤੀ ਸੀ ਪਰਿਵਾਰ ਦੇ ਅੱਗੇ ਕਿ ਮੇਰੇ ਮਰਨ ਤੋਂ ਬਾਅਦ ਮੇਰਾ ਜੋ ਸਰੀਰ ਹੈ, ਇਹ ਮੈਡੀਕਲ ਖੋਜਾਂ ਲਈ ਦਾਨ ਦਿੱਤਾ ਜਾਵੇ। ਤਾਂ ਪਰਿਵਾਰ
ਸਰੀਰ ਦਾਨੀ ਸੱਚਖੰਡ ਵਾਸੀ ਮਾਤਾ ਮਨਜੀਤ ਕੌਰ ਜੀ ਇੰਸਾਂ ਅਮਰ ਰਹੇ, ਅਮਰ ਰਹੇ, ਅਮਰ ਰਹੇ। ਜਬ ਤੱਕ ਸੱਚਖੰਡ ਵਾਸੀ ਸਰੀਰ ਦਾਨੀ ਮਾਤਾ ਮਨਜੀਤ ਕੌਰ ਜੀ ਇੰਸਾਂ ਅਮਰ ਰਹੇ।
ਖੋਜਾਂ ਦੇ ਲਈ ਜੋ ਬੱਚੇ ਸਾਡੇ ਐਮਬੀਬੀਐਸ ਕਰ ਰਹੇ ਹਨ, ਉਹ ਇਸ ਹਿਊਮਨ ਬੋਡੀ ਦੇ ਉੱਤੇ ਰਿਸਰਚ ਕਰਕੇ ਬਹੁਤ ਹੀ ਇੱਕ ਚੰਗੇ ਹੋਣਹਾਰ ਡਾਕਟਰ ਬਣਨਗੇ। ਆਉਣ ਵਾਲੀਆਂ ਜੋ ਖਤਰਨਾਕ ਬਿਮਾਰੀਆਂ ਹਨ, ਉਹਨਾਂ ਦਾ ਤਾਂ ਕਿ ਸਮਾਜ ਦੇ ਵਿੱਚੋਂ ਖਾਤਮਾ ਹੋ ਸਕੇ।
ਸੀ ਮਾਤਾ ਮਨਜੀਤ ਕੌਰ ਜੀ ਇੰਸਾਂ ਅਮਰ ਰਹੇ,
ਅਮਰ ਰਹੇ, ਅਮਰ ਰਹੇ।
ਸਰੀਰ ਦਾਨੀ ਸੱਚਖੰਡ ਵਾਸੀ ਮਾਤਾ ਮਨਜੀਤ ਕੌਰ ਜੀ ਇੰਸਾਂ ਅਮਰ ਰਹੇ,
ਅਮਰ ਰਹੇ, ਅਮਰ ਰਹੇ।
ਧੰਨ ਸਤਿਗੁਰੂ ਤੇਰਾ ਹੀ ਆਸਰਾ। ਮਾਤਾ ਮਨਜੀਤ ਕੌਰ ਜੀ ਇੰਸਾਂ ਅਮਰ ਰਹੇ। ਸਰੀਰ ਦਾਨੀ ਸੱਚਖੰਡ ਵਾਸੀ ਮਾਤਾ ਮਨਜੀਤ।
ਹਾਂਜੀ ਬਾਈ ਜੀ।
ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਪੂਜਨੀਕ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜੀ ਦੀ ਰਹਿਨੁਮਾਈ ਹੇਠ ਜੋ ਸਾਧ ਸੰਗਤ ਮਾਨਵਤਾ ਭਲਾਈ ਦੇ ਕਾਰਜ ਜਿਉਂਦੇ ਜੀ ਬੜੇ ਹੀ ਸ਼ਿੱਦਤ ਨਾਲ ਕਰ ਰਹੀ ਹੈ, ਔਰ ਕਈ ਇਦਾਂ ਦੇ ਪਰਿਵਾਰ ਵੀ ਬਹੁਤ ਹੈ ਇੱਥੇ ਜਿਹੜੇ ਮਰਨ ਉਪਰੰਤ ਵੀ ਮਾਨਵਤਾ ਭਲਾਈ ਦੇ ਲਈ ਆਪਣਾ ਸਰੀਰ ਦਾਨ ਕਰ ਜਾਂਦੇ ਹਨ। ਔਰ ਅੱਜ ਇੱਕ ਪਰਿਵਾਰ ਸਾਡਾ ਬਠਿੰਡੇ ਦੇ ਵਿੱਚ ਇੱਕ ਸੌ ਪੱਚੀਵਾਂ ਇਹ ਬਾਡੀ ਡੋਨੇਟ ਹੋਈ ਹੈ, ਮਾਤਾ ਮਨਜੀਤ ਕੌਰ ਜੀ ਇੰਸਾਂ, ਜੋ ਕੱਲ ਸਾਢੇ ਗਿਆਰਾਂ ਵਜੇ ਹਾਰਟ ਅਟੈਕ ਦੇ ਕਾਰਨ ਉਹਨਾਂ ਦੀ ਮੌਤ ਹੋਈ। ਔਰ ਉਸ ਤੋਂ ਬਾਅਦ ਪਰਿਵਾਰ ਦੀ ਇੱਛਾ ਦੇ ਅਨੁਸਾਰ ਔਰ ਮਾਤਾ ਜੀ ਦੀ ਇੱਛਾ ਦੇ ਅਨੁਸਾਰ ਇਹ ਫੈਸਲਾ ਲਿਆ ਗਿਆ ਕਿ ਅੱਜ ਬਾਡੀ ਡੋਨੇਟ ਕਰਨੀ ਹੈ। ਤਾਂ ਇਹ ਬਹੁਤ ਵੱਡਾ ਡੇਰਾ ਸੱਚਾ ਸੌਦਾ ਉਪਰਾਲਾ ਹੈ ਕਿ ਜਿਨ੍ਹਾਂ ਦੀ ਰਹਿਨੁਮਾਈ ਦੇ ਹੇਠ ਬਹੁਤ ਸਾਰੇ ਬੱਚੇ ਜੋ ਐਮਬੀਬੀਐਸ ਦੇ ਬੱਚੇ ਹਨ, ਇਹ ਬਾਡੀ ਡੋਨੇਟ ਇੱਕ ਆਗਰਾ ਦੇ ਕਾਲਜ, ਮੈਡੀਕਲ ਕਾਲਜ ਨੂੰ ਡੋਨੇਟ ਕੀਤੀ ਗਈ ਹੈ। ਔਰ ਜਿੱਥੇ ਪਹਿਲਾਂ ਬੱਚੇ ਮੈਡੀਕਲ ਜੋ ਬਾਡੀ ਡੋਨੇਟ ਕਰਨ ਤੋਂ ਪਹਿਲਾਂ ਬੱਚੇ ਜੋ ਰਿਸਰਚ ਕਰਦੇ ਸੀ ਤੇ ਪ੍ਰੈਕਟੀਕਲ ਕਰਦੇ ਸੀ, ਉਹ ਜਾਨਵਰਾਂ ਦੇ ਉੱਤੇ ਪ੍ਰੈਕਟੀਕਲ ਕਰਦੇ ਸੀ ਜਾਂ ਮਾਡਲ ਦੇ ਉੱਤੇ ਪ੍ਰੈਕਟੀਕਲ ਕਰਦੇ ਸੀ। ਇਹ ਇੱਕ ਡੇਰਾ ਸੱਚਾ ਸੌਦਾ ਦੀ ਇੱਕ ਇੱਦਾਂ ਦੀ ਪਹਿਲ ਹੈ। ਸੰਤ ਡਾਕਟਰ ਗੁਰਮੀਤ ਰਾਮ ਜੀ ਰਹੀਮ ਸਿੰਘ ਜੀ ਦੀ ਇਹ ਬਹੁਤ ਵੱਡੀ ਅਪਾਰ ਰਹਿਮਤ ਹੋਈ ਕਿ ਮਰਨ ਉਪਰੰਤ ਬਾਡੀ ਡੋਨੇਟ ਹੋਣ ਲੱਗੀਆਂ ਔਰ ਬਾਡੀ ਡੋਨੇਟ ਦੇ ਉੱਤੇ ਜੋ ਹੁੰਦੀਆਂ ਹਨ ਮਰਨ ਉਪਰੰਤ, ਉਹ ਮੈਡੀਕਲ ਸਟੂਡੈਂਟਸ ਹੁਣ ਹਿਊਮਨ ਬਾਡੀ ਦੇ ਉੱਤੇ ਉਹ ਰਿਸਰਚ ਕਰਦੇ ਹਨ ਔਰ ਇੱਕ ਪਰਫੈਕਟ ਡਾਕਟਰ ਆਉਣ ਵਾਲੇ ਸਮੇਂ ਵਿੱਚ ਬਣਨਗੇ, ਕਿਉਂਕਿ ਜਦੋਂ ਬਾਡੀ ਦੇ ਵਿੱਚ ਬੱਚਾ ਡੋਨੇਟ ਕਰਦੇ ਆ, ਜੋ ਉਹਦੇ ਉੱਤੇ ਬੱਚਾ ਜੋ ਰਿਸਰਚ ਕਰਦਾ ਹੈ ਹਿਊਮਨ ਬਾਡੀ ਦੇ ਉੱਤੇ, ਤੇ ਇੱਕ ਚੰਗਾ ਡਾਕਟਰ ਬਣ ਸਕਦਾ ਹੈ। ਔਰ ਇਹ ਡ- ਡੇਰਾ ਸੱਚਾ ਸੌਦਾ ਦੀ ਬਹੁਤ ਵਧੀਆ ਸੋਚ ਹੈ ਔਰ ਧੰਨ ਹਨ ਪ੍ਰੇਮੀ ਔਰ ਧੰਨ ਹਨ ਉਹ ਗੁਰੂ ਜੋ ਮਾਨਵਤਾ ਭਲਾਈ ਦੇ ਲਈ ਕਾਰਜ ਕਰ ਰਹੇ ਹਨ। ਧੰਨ ਧੰਨ ਸਤਿਗੁਰੂ ਤੇਰਾ ਹੀ।